ਸਰਕਾਰ ਨੇ ਤਾਂ ਆਪਣੀ ਸ਼ਰਮ ਜਮੀ ਚੱਕੀ ਪਈ ਹੈ। ਕੋਈ ਗੱਲ ਨਹੀਂ, ਇਹ ਤਾਂ ਸਾਡੇ ਸ਼ੁਰੂ ਤੋਂ ਹੀ ਹੈ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਜਿੰਨਾ ਜਿੰਨਾ ਇਹਨਾਂ ਨੇ ਸਾਨੂੰ ਵੱਢਣਾ ਸੀ ਉਨਾ ਹੀ ਉਹਨਾਂ ਉੱਭਣਾ। ਉਹਨਾਂ ਨੇ ਆਪਣੇ ਨਾਲ ਜੋੜਨੀ ਹੈ।
ਉਹ ਤਾਂ ਅੱਜ ਵੀ ਇਹ ਗੱਲ ਕਹਿੰਦੇ ਕਿ ਦੀਪ ਸਿੱਧੂ ਨੇ ਮੋਰਚਾ ਖੜਾਉਣ ਦੀ ਕੋਸ਼ਿਸ਼ ਕੀਤੀ, ਅੱਜ ਵੀ ਬਿਆਨ ਇਹੀ ਆਉਂਦੇ ਆ।
ਜੋ ਰਾਜੇਵਾਲ ਸਾਹਿਬ ਇਹ ਬੋਲਣਾ ਵੀਰ ਸਿੱਧੂ ਨੇ, ਦੀਪ ਸਿੱਧੂ ਨੇ ਮੋਰਚਾ ਖਰਾਬ ਕਰਨ ਲਈ, ਰਾਜੇਵਾਲ ਨੇ ਆਪਣੀ ਔਕਾਤ ਦੇਖ ਲਈ ਵੋਟਾਂ 'ਚ ਖੜ ਕੇ ਕੀ ਉਹਦੇ ਪਿੰਡ 'ਚ ਉਹਨੂੰ ਨੌ ਵੋਟਾਂ ਨਹੀਂ ਪਈਆਂ। ਜੇ ਉਹਦੀ ਕੋਈ ਔਕਾਤ ਹੁੰਦੀ, ਉਹਦੇ ਪਿੱਛੇ ਲੋਕ ਹੁੰਦੇ, ਕੋਈ ਵੋਟ ਪਾਉਂਦੇ ਉਹਨੂੰ? ਉਹ ਬੰਦਾ ਸਭ ਤੋਂ ਵਧੀਆ ਗਦਾਰ ਉਹ ਸੀ ਜਿਹੜਾ ਪੈਂਤੀ ਪੈਂਤੀ ਹਜ਼ਾਰ ਰੁਪਇਆ ਇੱਕ ਰਾਤ ਦਾ ਰਹਿ ਕੇ ਹੋਟਲਾਂ 'ਚ ਰਹਿੰਦਾ ਸੀਗਾ, ਪੈਸੇ ਸੰਗਤ ਦੇ ਖਾਂਦਾ ਸੀਗਾ। ਉਹਨਾਂ ਨੂੰ
ਹੁਣ ਕਿਹੜਾ ਆ ਗਿਆ? ਉਗਰਾਹਾਂ ਉੱਥੇ ਬੈਠਾ ਬਿਆਨ ਦੇਈ ਜਾਂਦਾ, ਆਇਆ ਕੋਈ ਰਾਜੇਵਾਲ ਆਇਆ? ਇਹ ਤਾਂ ਉਹੀ ਜਿਹੜੇ ਸਿੱਖ ਪੰਥ ਨੂੰ ਮੰਨਣੇ ਵਾਲੇ ਆ, ਸੰਘਰਸ਼ੀ ਲੋਕ ਐ, ਇਹ ਉਹੀ ਬੈਠੇ ਆ ਉਰੇ ਆ ਕੇ।
ਉਗਰਾਹਾਂ ਹੋਇਆ, ਰਾਜੇਵਾਲ ਹੋਇਆ, ਇਹਨਾਂ ਨੇ ਸਾਡੇ ਅੰਦੋਲਨ ਨੂੰ ਖਰਾਬ ਕਰਨਾ। ਇਹਨਾਂ ਨੇ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਨੇ, ਇਹਨਾਂ ਦਾ ਹੋਰ ਮਤਲਬ ਨਹੀਂ ਕੋਈ ਹੈਗਾ।
ਜਿੰਨਾ ਸਾਨੂੰ ਇਹ ਚੁੰਡੀ ਵੱਢ ਕੇ ਦੇਖੂਗੇ ਉਨਾ ਹੀ ਉੱਭਰੂਗੇ। ਸਰਕਾਰ ਤਾਂ ਸ਼ੁਰੂ ਤੋਂ ਹੀ ਸਾਡੇ ਨਾਲ ਧੱਕਾ ਕਰਦੀ ਆਈ ਹੈ। ਪਹਿਲਾਂ ਅਬਦਾਲੀ ਵਰਗੇ ਵੀ ਆਲੇ, ਉਹ ਨਹੀਂ ਰਹੇ, ਅੱਜ ਮੋਦੀ ਹੈ, ਮੋਦੀ ਨੇ ਕਿਹੜਾ ਰਹਿ ਜਾਣਾ। ਇਹ ਨਹੀਂ ਰੋਕ ਸਕਦੇ ਜਿੰਨਾ ਮਰਜ਼ੀ ਜੋ ਹੱਥ ਕੰਡਾ ਅਪਣਾ ਲੈਣ। ਇਹ ਤਾਂ ਸੂਰਮਿਆਂ ਨੇ ਤਾਂ ਇੱਥੇ ਪਹੁੰਚਣਾ ਹੀ ਪਹੁੰਚਣਾ। ਹਰਿਆਣੇ ਵਾਲੇ ਡੀਜੀਪੀ ਨੇ ਵੀ ਅਸੀਂ ਕਹਿ ਦਿੰਦੇ ਆ ਵੀ ਤੇਰੇ 'ਚ ਦਮ ਆ, ਤੂੰ ਇੱਥੇ ਆ ਕੇ ਰੋਕ ਲਾ, ਜਿੱਥੇ ਮਰਜ਼ੀ ਆ ਜਾ, ਜੇ ਦਮ ਆ ਤਾਂ ਆ ਕੇ ਸਾਡੇ ਨਾਲ ਡਿਬੇਟ ਕਰ ਲਾ, ਜੇ ਹੱਥੋਂ ਹੱਥੀ ਕਰਨੀ ਆ ਤਾਂ ਦੇਖ ਲਾ ਆ ਕੇ।
ਦੇਸ਼ ਦਾ ਅੰਨਦਾਤਾ ਕੇਂਦਰ ਦੇ ਨਾਲ ਇੱਕ ਵਾਰ ਫੇਰ ਟੱਕਰ ਲੈਣ ਦੇ ਲਈ ਸੜਕਾਂ ਤੇ ਆ ਚੁੱਕਿਆ, ਕਿਉਂਕਿ ਕੇਂਦਰ ਸਰਕਾਰ ਮੰਗਾਂ ਨਹੀਂ ਮੰਨ ਰਹੀ। ਵਾਅਦੇ ਕੀਤੇ ਪਰ ਮੰਗਾਂ ਪੂਰੀਆਂ ਨਹੀਂ ਕੀਤੀਆਂ, ਜਿਸ ਤੋਂ ਬਾਅਦ ਫਿਰ ਅੰਨਦਾਤੇ ਨੂੰ ਸੜਕਾਂ ਤੇ ਉਤਰਨਾ ਪਿਆ, ਅੰਦੋਲਨ ਕਰਨਾ ਪਿਆ। ਸਾਡੇ ਨਾਲ ਜੋਬਨਪ੍ਰੀਤ ਮੌਜੂਦ ਨੇ, ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਸੰਘਰਸ਼ਾਂ ਦੇ ਵਿੱਚ ਹਿੱਸਾ ਲਿਆ ਜਾਂਦਾ। ਕੌਮੀ ਇਨਸਾਫ ਮੋਰਚੇ ਦੇ ਵਿੱਚ ਵੀ ਤੁਸੀਂ ਇਸ ਨੌਜਵਾਨ ਨੂੰ ਸ਼ਮੂਲੀਅਤ ਦਿੰਦੇ ਹੋਏ ਦੇਖਿਆ ਹੋਵੇਗਾ। ਅੱਜ ਸ਼ੰਭੂ ਮੋਰਚੇ ਤੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਜੋਬਨ, ਪਹਿਲਾਂ ਤਾਂ ਸਾਡੇ ਚੈਨਲ ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋਬਨ, ਕੌਮੀ ਇਨਸਾਫ ਮੋਰਚੇ 'ਚ ਵੀ ਲੰਬਾ ਸਮਾਂ ਤੁਸੀਂ ਸ਼ਮੂਲੀਅਤ ਕੀਤੀ ਹੈ, ਅੱਜ ਸ਼ੰਭੂ ਮੋਰਚੇ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਪਹੁੰਚੇ ਹੋ। ਜਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣੇ ਹੋਏ ਨੇ ਜਾਂ ਪ੍ਰਸ਼ਾਸਨ ਦੇ ਵੱਲੋਂ ਜੋ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪ੍ਰਸ਼ਾਸਨ ਤਾਂ ਜਿੱਦਣ ਤੇਰਾਂ ਤਰੀਕ ਨੂੰ ਕਿਸਾਨ ਆਏ ਆ, ਉੱਦਣ ਉਹਨਾਂ ਨੇ ਕਿੰਨੇ ਅਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਕਿੰਨਾ ਕੁਛ ਉਹਨਾਂ ਨੇ ਕਰਿਆ, ਫਿਰ ਵੀ ਆਪਣੇ ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਹੈ। ਜੋ ਮਰਜ਼ੀ ਕਰ ਲੈਣ ਸਰਕਾਰ, ਜੋ ਮਰਜ਼ੀ ਕਰ ਲੈ, ਪਰ ਜਿਹੜਾ ਸਿੱਖ ਕੌਮ ਹੈ, ਖਾਲਸਾ ਪੰਥ ਹੈ, ਇਹ ਐਨ ਡਟ ਕੇ ਸਾਹਮਣਾ ਕਰੂਗਾ। ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਇਹ ਹਥਿਆਰ ਅਪਣਾ ਲੈਣ, ਇਹ ਨੌਜਵਾਨ ਆ ਜਿਹੜੇ ਪੰਜਾਬ ਦੇ, ਜਿਹੜਾ ਸਿੱਖ ਕੌਮ ਹੈ, ਇਹ ਲਗਾਤਾਰ ਸੰਘਰਸ਼ਾਂ ਦੇ ਰਾਹ 'ਤੇ। ਜਿੱਦਾਂ ਦੇਖਿਆ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਲੱਗਿਆ ਸੀਗਾ ਦਿੱਲੀ ਮੋਰਚਾ, ਉਹਦੇ ਬਾਅਦ ਕਿੰਨੇ ਮੋਰਚੇ ਲੱਗ ਗਏ, ਜੀਰੇ ਵਾਲਾ ਮੋਰਚਾ ਲੱਗਿਆ, ਕੌਮੀ ਇਨਸਾਫ ਮੋਰਚਾ ਲੱਗਿਆ, ਅੱਜ ਸ਼ੰਭੂ। ਕਿਉਂਕਿ ਜਿੰਨਾ ਸਾਨੂੰ ਇਹ ਚੁੰਡੀ ਵੱਢ ਕੇ ਦੇਖੂਗੇ, ਉਨਾ ਹੀ ਉੱਭਰੂਗੇ। ਠੀਕ ਹੈ, ਸਰਕਾਰ ਤਾਂ ਸ਼ੁਰੂ ਤੋਂ ਹੀ ਸਾਡੇ ਨਾਲ ਧੱਕਾ ਕਰਦੀ ਆਈ ਹੈ। ਪਹਿਲਾਂ ਅਬਦਾਲੀ ਵਰਗੇ ਵੀ ਆਲੇ, ਉਹ ਨਹੀਂ ਰਹੇ, ਅੱਜ ਮੋਦੀ ਹੈ, ਮੋਦੀ ਨੇ ਕਿਹੜਾ ਰਹਿ ਜਾਣਾ? ਠੀਕ ਹੈ, ਬੜੇ ਬੜੇ ਆਲੇ, ਇਹ ਕੋਈ ਨਹੀਂ ਰਿਹਾ ਹੈਗਾ। ਕੋਈ ਗੱਲ ਨਹੀਂ, ਦੇਖੋ ਹੁਣ ਗਿਆਰਾਂ ਵਜੇ ਕਿਸਾਨਾਂ ਨੇ ਜਾਣਾ, ਜਿੱਦਾਂ ਉਹ ਕਰੂਗੇ ਉਤੇ ਦੁੱਗਣਾ ਅਸੀਂ ਤਿਆਰ, ਸਾਡੇ ਕੋਲ ਸਾਰਾ ਕੁਛ ਹੈ, ਗੁਪਤ ਖੜੇ ਅਸੀਂ, ਜਿੱਦਾਂ ਸਾਨੂੰ ਉਹ ਛੇੜੂਗੇ ਅੱਜ, ਅਸੀਂ ਉਨਾ ਹੀ ਅੱਗੇ ਨੂੰ ਵਧਾਂਗੇ।
ਅੱਛਾ ਜੋਬਨ, ਗੱਲ ਕੀਤੀ ਜਾਵੇ ਜਿਵੇਂ ਆ ਪਿਛਲੇ ਪਾਸੇ ਸਾਡੇ ਦੇਖ ਲਈਏ ਪੋਲ ਕ੍ਰੇਨਾਂ ਜਾਂ ਇਸ ਤੋਂ ਪਰਲੇ ਪਾਸੇ ਜਿਹੜੀਆਂ ਜੇਸੀਬੀ ਮਸ਼ੀਨਾਂ ਤੱਕ ਲਿਆ ਦਿੱਤੀਆਂ ਗਈਆਂ ਨੇ। ਹਰਿਆਣੇ ਦੇ D G P ਦਾ ਰਾਤ ਬਿਆਨ ਆਉਂਦਾਗਾ, ਪੰਜਾਬ ਦੇ D G P ਨੂੰ ਚਿੱਠੀ ਲਿਖਦੇ ਆ ਕਿ ਜੇਸੀਬੀਆਂ ਜ਼ਬਤ ਕੀਤੀਆਂ ਜਾਣ, ਇੱਥੋਂ ਤੱਕ ਕਿ ਕਹਿੰਦੇ ਮੀਡੀਆ ਨੂੰ ਵੀ ਕਿਲੋ ਕਿਲੋਮੀਟਰ ਪਿੱਛੇ ਰੱਖਿਆ ਜਾਵੇ, ਤਾਂ ਤੁਹਾਨੂੰ ਇਹ ਹਦਾਇਤ ਅਸੀਂ ਦਿੰਦੇ ਆ।
ਦੇਖੋ, ਇਹ ਨਹੀਂ ਸਾਨੂੰ ਰੋਕ ਸਕਦੇ, ਇਹ ਨਹੀਂ ਰੋਕ ਸਕਦੇ, ਜਿੰਨਾ ਮਰਜ਼ੀ ਜੋ ਹੱਥ ਕੰਡਾ ਅਪਣਾ ਲੈਣ। ਇਹ ਤਾਂ ਸੂਰਮਿਆਂ ਨੇ ਤਾਂ ਇੱਥੇ ਪਹੁੰਚਣਾ ਹੀ ਪਹੁੰਚਣਾ। ਹਰਿਆਣੇ ਵਾਲੇ ਡੀਜੀਪੀ ਨੇ ਵੀ ਅਸੀਂ ਕਹਿ ਦਿੰਦੇ ਆ ਵੀ ਤੇਰੇ 'ਚ ਦਮ ਆ, ਤੂੰ ਇੱਥੇ ਆ ਕੇ ਰੋਕ ਲਾ, ਜਿੱਥੇ ਮਰਜ਼ੀ ਆ ਜਾ, ਜੇ ਦਮ ਆ ਤਾਂ ਆ ਕੇ ਸਾਡੇ ਨਾਲ ਡਿਬੇਟ ਕਰ ਲਾ, ਜੇ ਹੱਥੋਂ ਹੱਥੀ ਕਰਨੀ ਆ ਤਾਂ ਦੇਖ ਲਾ ਆ ਕੇ। ਜੋ ਜੋ ਅਸੀਂ ਚੀਜ਼ ਲੈ ਕੇ ਆਉਣੀ, ਅਸੀਂ ਲੈ ਕੇ ਆਉਣੀ ਹੈ। ਜਿੱਥੇ ਅਸੀਂ ਕਹਤੇ ਨਾ ਵੀ ਅਸੀਂ ਆਹ ਚੀਜ਼ ਲੈ ਕੇ ਪਹੁੰਚ ਰਹੇ ਹਾਂ, ਚਾਹੇ ਜੋ ਮਰਜ਼ੀ ਕਰੀਏ, ਚਾਹੇ ਜਿੱਥੇ ਤੱਕ ਸਾਡਾ ਜ਼ੋਰ ਲੱਗ ਜਾਵੇ, ਅਸੀਂ ਲੈ ਕੇ ਆਵਾਂਗੇ। ਕਿਆ ਕਰ ਲੂਗੀ ਪੰਜਾਬ ਪੁਲਿਸ ਹੈ, ਅਸੀਂ ਉੱਪਰੇ ਚੜਾ ਦਾਂਗੇ, ਫਿਰ ਕਿਆ ਹੋ ਗਿਆ? ਸਾਨੂੰ ਤਾਂ ਰਾਹ ਲੱਭਣਾ, ਪੱਧਰਾ ਕਰਨਾ। ਜਿੰਨੇ ਮਰਜ਼ੀ ਬਿਆਨ ਦਈ ਜਾਣ, ਜਿਹੜਾ ਅਕਾਲ ਪੁਰਖ ਹੈ ਨਾ, ਇਹਨੇ ਆਪੇ ਰਾਹ ਸਾਨੂੰ ਪੱਧਰੇ ਕਰ ਦੇਣੇ ਸਿੱਖ ਕੌਮ ਨੂੰ। ਉਹਦਾ ਥਾਪੜਾ ਲੈ ਕੇ ਅਸੀਂ ਤੁਰੇ ਹੋਏ ਆ। ਅਸੀਂ ਡੀਜੀਪੀ ਨੂੰ ਇਹ ਕਹਿ ਦਿੰਦੇ ਆ, ਹਰਿਆਣਾ ਦੇ ਡੀਜੀਪੀ ਨੂੰ।
ਅੱਛਾ, ਜਿਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਜਾਵੇ ਜਾਂ ਕਾਰਵਾਈ ਉਧਰਲੇ ਪਾਸੇ ਹੋ ਰਹੀ ਆ, ਉਹ ਕਹਿੰਦੇ ਪੂਰੀ ਤਿਆਰੀ ਦੇ ਵਿੱਚ ਬੈਠੇ ਆ, ਜੇ ਟਕਰਾਅ ਹੋ ਜਾਂਦਾਗਾ ਤਾਂ ਜ਼ਖਮੀ ਵੀ ਹੋ ਸਕਦੇ ਆ, ਕਿਉਂਕਿ ਪਹਿਲੇ ਵੀ ਦੋ ਦਿਨ ਸਾਡੇ ਬਹੁਤ ਸਾਰੇ ਜਵਾਨ ਜ਼ਖਮੀ ਹੋਏ, ਕਿਸਾਨ ਜ਼ਖਮੀ ਹੋਏ। ਕੀ ਲੱਗਦਾ ਇਸ ਤਰ੍ਹਾਂ ਦੀ ਸਥਿਤੀ ਅੱਜ ਵੀ ਬਣ ਸਕਦੀ ਹੈ?
ਹਾਂ ਦੇਖੋ, ਹੁਣ ਜਿੱਕਣਾ ਆਪਾਂ ਕਿਸਾਨਾਂ ਭਾਈਆਂ ਨੇ ਆਪਾਂ ਨੇ ਅੱਗੇ ਵਧਣਾ ਤਾਂ ਉਹਨਾਂ ਨੇ ਤਾਂ ਪਥਰਾਵ ਕਰਨਾ ਹੀ ਹੈ, ਉਹਨਾਂ ਨੇ ਤਾਂ ਕੁਛ ਨਾ ਕੁਛ ਆਪਣਾ ਕਰਨਾ ਹੀ ਹੈ। ਚਲੋ ਜ਼ਖਮੀ ਵੀ ਹੋਣਾ, ਸਾਰਾ ਕੁਛ ਹੋਣਾ, ਇਹ ਮਹਾਰਾਜ ਆਪੇ ਹੀ ਕਿਰਪਾ ਕਰੂਗਾ, ਇਹ ਮਹਾਰਾਜ ਰੱਖੋ। ਬਾਕੀ ਆਪਣੀ ਖਾਲਸਾ ਏਡ ਦੀਆਂ ਟੀਮਾਂ ਲੱਗੀਆਂ ਹੋਈਆਂ, ਜਿਹੜੇ ਜ਼ਖਮੀ ਹੋ ਗਏ ਨਾਲ ਦੀ ਨਾਲ ਦਵਾਈ, ਇਹ ਆਪਣੀ ਖਾਲਸਾ ਏਡ ਦੀਆਂ ਖੜੀਆਂ ਪਹਿਲੇ ਦਿਨ ਤੋਂ ਆਪਣੇ ਨਾਲ ਇੱਥੇ ਸੇਵਾ ਨਿਭਾ ਰਹੀਆਂ ਆਪਣੇ ਸ਼ੰਭੂ ਮੋਰਚੇ ਤੇ। ਮਹਾਰਾਜ ਕਿਰਪਾ ਕਰੂਗਾ। ਪਥਰਾਅ ਹੁਣ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਹੈ, ਕਿਉਂਕਿ ਦੇਖਿਆ ਆਪਾਂ ਪਹਿਲੇ ਤਿੰਨ ਦਿਨ ਵੀ ਡਰੋਨ ਸਿੱਟਦੇ ਰਹੇ ਆ। ਸਰਕਾਰ ਨੇ ਤਾਂ ਆਪਣੀ ਸ਼ਰਮ ਜਮੀ ਚੱਕੀ ਪਈ ਹੈ। ਕੋਈ ਗੱਲ ਨਹੀਂ, ਇਹ ਤਾਂ ਸਾਡੇ ਸ਼ੁਰੂ ਤੋਂ ਹੀ ਹੈ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਜਿੰਨਾ ਜਿੰਨਾ ਇਹਨਾਂ ਨੇ ਸਾਨੂੰ ਵੱਢਣਾ ਸੀ, ਉਨਾ ਹੀ ਉਹਨਾਂ ਉੱਭਣਾ। ਛੋਟੇ ਤੇ ਛੋਟਾ ਬੱਚਾ ਵੀ ਸਾਡਾ ਇੱਥੇ ਪਹੁੰਚਿਆ ਹੋਇਆ ਮੋਰਚੇ 'ਚ।
ਹੂੰ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੋਬਨ।
ਬਾਕੀ ਬਾਈ ਦੀਪ ਸਿੱਧੂ ਬਹੁਤ ਉਹਦੀ ਕਮੀ ਆ ਇੱਥੇ
ਯਾਦ ਆਉਂਦੀ ਅੱਜ ਦੀਪ ਸਿੱਧੂ ਦੀ? ਜੇ ਦੀਪ ਸਿੱਧੂ ਹੁੰਦਾ ਤਾਂ ਮੂਹਰੇ ਹੋ ਕੇ ਅਗਵਾਈ ਕਰਦਾ।
ਬਿਲਕੁਲ ਬਿਲਕੁਲ ਆਉਂਦੀ ਆ, ਬਿਲਕੁਲ।
ਬਾਈ, ਬਹੁਤ ਬਹੁਤ।
ਬਾਪੂ ਜੀ ਕੁਝ ਕਹਿ ਰਹੇ ਨੇ। ਬਾਪੂ ਜੀ,
ਭਾਈ ਜੀ, ਅੱਜ ਦੀਪ ਸਿੱਧੂ ਦੀ ਇੰਨੀ ਯਾਦ ਆ ਰਹੀ ਆ, ਜੇ ਅੱਜ ਉਹ ਹੁੰਦਾ ਬਿਲਕੁਲ ਮੂਹਰੇ ਉਸਨੇ ਜਾਣਾ ਸੀਗਾ, ਸਾਨੂੰ ਕੋਈ ਫਿਕਰ ਨਹੀਂ ਸੀਗਾ ਉਸ ਹੁੰਦੇ। ਦੋ ਸਾਲ ਹੋ ਗਏ, ਮਨ ਇੰਨਾ ਦੁਖੀ ਹੋਇਆ। ਉਹ ਇੱਕ ਬੰਦਾ ਕਹਿੰਦਾ ਸੀਗਾ, ਸੱਚੀਆਂ ਗੱਲਾਂ ਕਹਿ ਕੇ ਗਿਆ ਸੀ, ਇਹ ਲੀਡਰਾਂ ਨੂੰ ਸਾਡਿਆਂ ਨੂੰ ਕਹਿੰਦਾ ਸੀਗਾ ਵੀ ਤੁਸੀਂ ਥੋੜ੍ਹਾ ਜਿਹਾ ਟਿਕੋ, ਥੋੜ੍ਹਾ, ਪਰ ਉਸ ਟਾਈਮ ਇਹ ਸਾਡੇ ਲੀਡਰਾਂ ਨੇ ਸੋਚਿਆ ਨੇ, ਜਿਨ੍ਹਾਂ ਨੇ ਗਦਾਰੀ ਦਾ ਖਿਤਾਬ ਦਿੱਤਾ ਸਾਡੇ ਦੀਪ ਸਿੱਧੂ ਨੂੰ। ਅੱਜ ਦੁਨੀਆ ਯਾਦ ਕਰਦੀ ਆ ਉਸ ਬੰਦੇ ਨੂੰ। ਜੇ ਅੱਜ ਹੁੰਦਾ ਸਾਨੂੰ ਆਹ ਇੰਨਾ ਦਿਨ ਨਹੀਂ ਸੀ ਦੇਖਣੇ ਪੈਂਦੇ।
ਜੇ ਇਹਨਾਂ ਨੇ ਬਾਈ ਦੀਪ ਸਿੱਧੂ ਦੀ ਅੱਜ ਗੱਲ ਮੰਨੀ ਹੁੰਦੀ ਹੈ ਨਾ, ਜਿਹੜੇ ਆ ਕਾਮਰੇਡ ਰਜਿੰਦਰ ਦੀਪ ਵਾਲੇ ਨੂੰ ਮੈਂ ਕਹਿ ਦਿੰਦਾ ਵੀ ਤੂੰ ਇੱਥੇ ਇੱਥੇ ਵੜ ਨਾ ਜਾਈਂ, ਉਹਨੇ ਬਾਈ ਨੂੰ ਉੱਥੇ ਤੇ ਗਦਾਰ ਕਿਹਾ ਸੀਗਾ, ਤਾਂ ਉਹਦੇ ਜੁੱਤੀ ਬਹੁਤ ਫਿਰੂਗੀ ਰਜਿੰਦਰ ਦੇ, ਉਹ ਜਿਹੜਾ ਕਾਮਰੇਡ ਹੈ। ਤੇ ਬਾਈ ਦੀਪ ਸਿੱਧੂ ਦੀ ਕਮੀ
ਰਾਜੇਵਾਲ ਦਾ ਵੀ ਬਿਆਨ ਆਇਆ ਪਿੱਛੇ ਜੇ, ਇੱਕ ਇੰਟਰਵਿਊ ਦਿੱਤਾ ਉਹਨਾਂ ਨੇ ਚੈਨਲ ਦੇ ਉੱਤੇ ਹੁਣੇ ਦੋ ਤਿੰਨ ਦਿਨ ਪਹਿਲਾਂ। ਉਹ ਕਹਿੰਦੇ ਦੀਪ ਸਿੱਧੂ ਦੀ ਤਾਂ ਦੇਣ ਹੀ ਕੀ ਸੀ ਮੋਰਚੇ ਦੇ ਵਿੱਚ, ਕਦੇ ਸਾਡੇ ਨਾਲ ਮੀਟਿੰਗਾਂ ਨਹੀਂ ਕੀਤੀਆਂ, ਇੱਕ ਬਾਹਰੋਂ ਬੰਦਾ ਆ ਕੇ ਸਾਡਾ ਮੋਰਚਾ ਖਰਾਬ ਕਰੂਗਾ, ਅਸੀਂ ਕਿਵੇਂ ਸਹਿ ਜਾਂਗੇ?
ਪਤਾ ਕੀ ਹੈ ਜੀ, ਬਾਈ ਕਹਿੰਦਾ ਹੁੰਦਾ ਸੀਗਾ ਅਸੀਂ ਬਰਸੀਆਂ ਤੇ ਇਕੱਠੇ ਹੋਣ ਜੋਗੇ ਆ। ਪਹਿਲਾਂ ਪਹਿਲਾਂ ਕਿਉਂ ਤੁਸੀਂ ਗਲਤ ਗਿਆ? ਜਦ ਬਾਈ ਨੇ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਚੜਾਇਆ, ਜਦ ਤਾਂ ਤੁਸੀਂ ਬਾਈ ਨੂੰ ਗਦਾਰ ਕਹਿ ਦਿੱਤੇ ਆ ਵੀ ਉਹ ਦੀਪ ਸਿੱਧੂ ਇੱਕਣਾ ਇੱਕਣਾ ਉੱਥੇ ਸਟੇਜ ਤੇ ਬੋਲੇ ਸੀਗੇ ਸਿੰਘੂ ਬਾਰਡਰ ਦੀ। ਹੁਣ ਹੁਣ ਇਹਨਾਂ ਨੇ ਆਪਣਾ ਕ੍ਰੈਡਿਟ ਨਹੀਂ ਲੱਭਣਾ। ਹੁਣ ਨੌਜਵਾਨੀ ਕਿਸੇ ਨਾ ਕਿਸੇ ਪਾਸੇ ਨੂੰ ਇਹਨਾਂ ਨੇ ਆਪਣੇ ਨਾਲ ਜੋੜਨੀ ਆ।
ਉਹ ਤਾਂ ਅੱਜ ਵੀ ਇਹ ਗੱਲ ਕਹਿੰਦੇ ਕਿ ਦੀਪ ਸਿੱਧੂ ਨੇ ਮੋਰਚਾ ਖੜਾਉਣ ਦੀ ਕੋਸ਼ਿਸ਼ ਕੀਤੀ, ਅੱਜ ਵੀ ਬਿਆਨ ਇਹੀ ਆਉਂਦੇ ਆ।
ਜੋ ਰਾਜੇਵਾਲ ਸਾਹਿਬ ਇਹ ਬੋਲਣਾ ਵੀਰ ਸਿੱਧੂ ਨੇ ਦੀਪ ਸਿੱਧੂ ਨੇ ਮੋਰਚਾ ਖਰਾਬ ਕਰਨ ਲਈ, ਰਾਜੇਵਾਲ ਨੇ ਆਪਣੀ ਔਕਾਤ ਦੇਖ ਲਈ ਵੋਟਾਂ 'ਚ ਖੜ੍ਹ ਕੇ, ਕੀ ਉਹਦੇ ਪਿੰਡ 'ਚੋਂ ਉਹਨੂੰ ਨੌ ਵੋਟਾਂ ਨਹੀਂ ਪਈਆਂ। ਜੇ ਉਹਦੀ ਕੋਈ ਔਕਾਤ ਹੁੰਦੀ, ਉਹਦੇ ਪਿੱਛੇ ਲੋਕ ਹੁੰਦੇ, ਕੋਈ ਵੋਟ ਪਾਉਂਦੇ ਉਹਨੂੰ? ਪਾਉਂਦਾ ਨਾ, ਪਰ ਉਹਨੂੰ ਇੱਕ ਵੋਟ ਨਹੀਂ ਪਈ। ਉਹ ਬੰਦਾ ਸਭ ਤੋਂ ਵਧੀਆ ਗਦਾਰ ਉਹ ਸੀ ਜਿਹੜਾ ਪੈਂਤੀ ਪੈਂਤੀ ਹਜ਼ਾਰ ਰੁਪਇਆ ਇੱਕ ਰਾਤ ਦਾ ਰਹਿ ਕੇ ਹੋਟਲਾਂ 'ਚ ਰਹਿੰਦਾ ਸੀਗਾ, ਪੈਸੇ ਸੰਗਤ ਦੇ ਖਾਂਦਾ ਸੀਗਾ।
ਬਾਕੀ ਬਾਈ ਜੋ ਮਰਜ਼ੀ ਕਹੀ ਰਹਿਣ, ਇਹਨਾਂ ਕਾਮਰੇਡਾਂ ਦੇ ਕਹਿਣ ਤੇ ਸਾਨੂੰ ਕੁਝ ਨਹੀਂ ਹੋਣਾ। ਬਾਈ ਦੀਪ ਸਿੱਧੂ ਸ਼ਹੀਦ ਸੀ ਤੇ ਸਾਡਾ ਸ਼ਹੀਦ ਹੈਗਾ ਆ, ਠੀਕ ਆ, ਅਸੀਂ ਸ਼ਹੀਦ ਮੰਨਾਂਗੇ।
ਸ਼ਹੀਦ ਮੰਨਾਂਗੇ।
ਜੇ ਕਾਮਰੇਡ ਕੁਝ ਵੀ ਕਹਿਣਗੇ ਜੁੱਤੀ ਫੇਰਾਂਗੇ ਉਹਨੂੰ, ਰਜਿੰਦਰ ਕਾਮਰੇਡ ਨੂੰ ਕਹਿਣ ਲੱਗੇ ਕਹਿਣਾ ਚਾਹੁੰਦੇ ਅਸੀਂ, ਠੀਕ ਆ। ਜੇ ਬਾਈ ਦੀਪ ਸਿੰਘ ਨੂੰ ਦੀਪ ਸਿੱਧੂ ਨੂੰ ਕੁਝ ਵੀ ਬੋਲੂਗੇ ਤਾਂ ਆਹ ਡੰਡਾ ਅਸੀਂ ਤਿਆਰ ਕਰਕੇ ਕਾਮਰੇਡਾਂ ਵਾਸਤੇ ਹੀ ਰੱਖਿਆ। ਪਹਿਲਾਂ ਪੁਲਿਸ ਦੇ ਬਾਅਦ ਚ ਫੇਰਾਂਗੇ, ਪਹਿਲਾਂ ਕਾਮਰੇਡਾਂ ਦੇ ਡੰਡਾ ਫੇਰਾਂਗੇ। ਜੇ ਇੱਥੇ ਆ ਕੇ ਹੁਣ ਕੁਝ ਵੀ ਕਿਹਾ ਇਹਨਾਂ ਨੇ।
ਪਰ ਇਸ ਤਰੀਕੇ ਦੇ ਨਾਲ ਤਾਂ ਫਿਰ ਉਹ ਅੰਦੋਲਨ ਚ ਆਉਣਗੇ, ਸਾਨੂੰ ਤਾਂ ਅੱਜ ਸਾਥ ਦੀ ਲੋੜ ਆ। ਉਹ ਕਹਿੰਦੇ ਵੀ ਅਸੀਂ ਅੰਦੋਲਨ ਚ ਜਾਂਦੇ ਆ, ਸਾਨੂੰ ਇਹ ਘਿਰਾਓ ਕਰਦੇ ਆ, ਸਾਨੂੰ ਆਉਣ ਨਹੀਂ ਦਿੰਦੇ।
ਉਹ ਤਾਂ ਹੁਣ ਉਹ ਤਾਂ ਹੁਣ ਵੀ ਨਹੀਂ ਆਏ। ਹੁਣ ਕਿਹੜਾ ਆ ਗਿਆ?
ਉਹਨਾਂ
ਅਗਰ ਹਾਂ ਉੱਥੇ ਬੈਠਾ ਬਿਆਨ ਦੇਈ ਜਾਂਦਾ, ਆਇਆ ਕੋਈ ਰਾਜੇਵਾਲ ਆਇਆ? ਇਹ ਤਾਂ ਉਹੀ ਜਿਹੜੇ ਸਿੱਖ ਪੰਥ ਨੂੰ ਮੰਨਣੇ ਵਾਲੇ ਆ, ਸੰਘਰਸ਼ੀ ਲੋਕ ਐ, ਇਹ ਉਹੀ ਬੈਠੇ ਆ ਉਰੇ ਆ ਕੇ ਜਿਨ੍ਹਾਂ ਨੇ।
ਜੀ ਬਾਪੂ ਜੀ।
ਇਹ ਨਾ ਜੇ ਨੇ ਜੇ ਸਾਡੇ ਅੰਦੋਲਨ ਜਾ ਜਾਣਗੇ, ਇਹ ਦੀਪ ਸਿੱਧੂ ਹੋਇਆ, ਉਗਰਾਹਾਂ ਹੋਇਆ, ਰਾਜੇਵਾਲ ਹੋਇਆ, ਇਹਨਾਂ ਨੇ ਸਾਡੇ ਅੰਦੋਲਨ ਨੂੰ ਖਰਾਬ ਕਰਨਾ। ਇਹਨਾਂ ਨੇ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਨੇ, ਇਹਨਾਂ ਦਾ ਹੋਰ ਮਤਲਬ ਨਹੀਂ ਕੋਈ ਹੈਗਾ ਨਾਲ।
ਜੀ ਬਿਲਕੁਲ, ਤਾਂ ਇਹ ਜਿਹੜਾ ਦਰਦ ਅੱਜ ਸ਼ੰਭੂ ਬੈਰੀਅਰ ਦੇ ਉੱਤੇ ਜ਼ਰੂਰ ਉਹ ਹੋ ਰਿਹਾ, ਕਿਉਂਕਿ ਜਦੋਂ ਪਿਛਲੇ ਵਾਰ ਅੰਦੋਲਨ ਲੜਿਆ ਗਿਆ ਸੀ ਵੀਹ ਸੌ ਵੀਹ ਦੇ ਵਿੱਚ, ਤਾਂ ਉਦੋਂ ਇਸੇ ਮੋਰਚੇ ਤੋਂ ਸ਼ੁਰੂਆਤ ਹੁੰਦੀ ਆ। ਸ਼ੰਭੂ ਬੈਰੀਅਰ ਦੀ ਉਹ ਧਰਤੀ ਆ ਜਿੱਥੇ ਦੀਪ ਸਿੱਧੂ ਖੁਦ ਮੂਹਰੇ ਲੱਗ ਕੇ ਅਫਸਰਾਂ ਦੇ ਨਾਲ ਗੱਲਬਾਤ ਕਰਦਾ ਹੋਇਆ ਕਿਸਾਨਾਂ ਦੇ ਲਈ ਮੂਹਰੇ ਰਾਹ ਪੱਧਰੇ ਕਰਦਾ ਗਿਆ ਸੀ। ਤਾਂ ਇਸੇ ਕਰਕੇ ਅੱਜ ਉਸ ਦੀ ਜਿਹੜੀ ਕਮੀ ਮਹਿਸੂਸ ਹੋ ਰਹੀ ਆ। ਬਾਪੂ ਜੀ ਸਾਡੇ ਨਾਲ ਖੜੇ ਆ, ਵੀਰ ਜੋਬਨ ਸਾਡੇ ਨਾਲ ਖੜੇ ਹੋਏ ਨੇ, ਨੌਜਵਾਨ ਆਗੂ ਨੇ। ਤਾਂ ਇਹਨਾਂ ਨੇ ਵੱਲ ਗੱਲ ਕਹੀ ਗਈ ਹੈ ਕਿ ਸ਼ਾਇਦ ਜੇ ਉਸ ਦਿਨ ਦੀਪ ਸਿੱਧੂ ਦੀਆਂ ਗੱਲਾਂ ਕਿਸਾਨ ਆਗੂ ਮੰਨ ਲੈਂਦੇ ਤਾਂ ਅੱਜ ਸਾਨੂੰ ਦੁਬਾਰਾ ਸੜਕਾਂ ਦੇ ਉੱਤੇ ਨਹੀਂ ਬੈਠਣਾ ਪੈਣਾ ਸੀ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ, ਦੇਖਦੇ ਰਹੋ The impact.